ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਟ ਅੱਜ ਮੈਂ ਠੀਕ ਨਹੀਂ ਸੀ ਹੈਗੀ, ਕਿਉਂਕਿ ਸਵੇਰੇ ਨਾ ਜਦੋਂ ਮੈਂ ਉੱਠੀ ਉਦੋਂ ਵੀ ਨਾ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਸੀ ਉੱਠਣ ਦੇ ਵਿੱਚ, ਫੀਵਰ ਫੀਵਰ ਜਿਹਾ ਲੱਗਣ ਦਿਆ ਸੀ। ਚਾਹ ਬਣਾ ਕੇ ਫਿਰ ਮੈਂ ਪੈ ਗਈ, ਫਿਰ ਉੱਠੀ ਗਈ, ਚਲੋ ਕੰਮ ਤਾਂ ਆਪਾਂ ਨੂੰ ਹੀ ਕਰਨੇ ਪੈਣੇ ਆ। ਤੇ ਫਿਰ ਮਨ ਜਿਹਾ ਬਣਾਇਆ, ਕੰਮ ਕਰਨ ਲੱਗੀ। ਤੇ ਕੰਮ ਵੈਸੇ ਤਾਂ ਮੈਂ ਸਫਾਈਆਂ ਟੋਟਲੀ ਸਾਰਾ ਕਰ ਲਈਆਂ ਸੀ, ਕੱਪੜੇ ਵੀ ਮਸ਼ੀਨ 'ਚ ਪਾ ਕੇ ਧੋ ਲਏ ਸੀ। ਬਰਤਨ ਵਾਸ਼ ਕਰਦੀ ਕਰਦੀ ਨੂੰ ਇੱਕਦਮ ਚੱਕਰ ਜਿਹੇ ਆਉਣ ਲੱਗ ਪਏ। ਹਲੇ ਖਾਣਾ ਬਣਾਉਣ ਵਾਲਾ ਸੀ, ਰੋਟੀ ਬਣਾਉਣ ਵਾਲੀ। ਫਿਰ ਮਤਲਬ ਮੇਰੇ ਤੋਂ ਹਿੱਲਿਆ ਹੀ ਨਹੀਂ ਗਿਆ, ਸਾਰੀ ਦਿਹਾੜੀ ਮੈਂ ਬੇਹੋਸ਼ਾਂ ਵਾਂਗੂ ਪਈ ਰਹੀ। ਤੇ ਇੱਥੇ ਪਤਾ ਲੱਗਾ ਸੀ ਕਿ ਘਰੇ ਗੈਸਟ ਆਉਣੇ ਆ। ਫਿਰ ਮੈਂ ਉੱਠ ਕੇ ਤੇ ਮੇਰੇ ਬੱਚੇ ਵੀ ਨਵਾਉਣ ਵਾਲੇ ਸੀ, ਫਿਰ ਮੈਂ ਉਹਨਾਂ ਨੂੰ ਨਵਾਇਆ ਤੇ ਉਹਨਾਂ ਦੇ ਸਿਰ ਪੈਰ ਵਾਹੇ। ਆਪ ਨੂੰ ਮੈਨੂੰ ਫੀਵਰ ਸੀ ਤੇ ਮੇਰਾ ਨਾ ਇੰਨਾ ਜ਼ਿਆਦਾ ਸਿਰ ਵੀ ਦਰਦ ਕਰਦਾ ਸੀ ਤੇ ਮੇਰੇ ਤੋਂ ਨਹਾਤਾ ਵੀ ਨਹੀਂ ਗਿਆ। ਅੱਜ ਸਵੇਰ ਦੀ ਰੋਟੀ ਵੀ ਨਹੀਂ ਬਣਾਈ। ਫਿਰ ਮੈਂ ਫਟਾਫਟ ਇਹਨਾਂ ਨੂੰ ਹੀ, ਨਿਆਣਿਆਂ ਵਿਚਾਰਿਆਂ ਨੂੰ ਤਿਆਰ ਕੀਤਾ ਕਿ ਮੇਰੇ ਤੋਂ ਹੋਰ ਕੰਮ ਤਾਂ ਚਲੋ ਰੋਟੀ ਤਾਂ ਕੀ ਬਣਨੀ ਹਲੇ, ਤੇ ਫਿਰ ਚਲੋ ਬੱਚੇ ਹੀ ਮਤਲਬ ਰੈਡੀ ਸ਼ੈਡੀ ਕਰ ਲਈਏ। ਵਧੀਆ ਲੱਗਦਾ ਕਿ ਬੱਚੇ ਸੋਹਣੇ ਲੱਗਦੇ ਆ, ਜ਼ਿਆਦਾ ਮਤਲਬ ਵਾਲ ਵੂਲ ਖਿੱਲਰੇ ਹੋਣ ਬੁਰੇ ਵੀ ਲੱਗਦੇ ਆ ਬੱਚੇ ਕਿ ਹਾਂ ਇਹਨਾਂ ਨੂੰ ਕੋਈ ਸਾਂਭਣ ਵਾਲਾ ਹੀ ਨਹੀਂ ਹੈਗਾ, ਫਿਰ ਕੋਈ ਕਹਿ ਹੀ ਦਿੰਦਾ ਵਾ। ਤੇ ਇੱਥੇ ਬਸ ਮੈਂ ਆਪਣੇ ਬੱਚਿਆਂ ਨੂੰ ਨਵਾ ਲਿਆਈ ਸੀ, ਹੁਣ ਇਹਨਾਂ ਦੇ ਵਾਹੁੰਦੀ ਸੀ ਸਿਰ। ਬਹੁਤ ਸ਼ਰਾਰਤਾਂ ਕਰਦੇ, ਬਹੁਤ ਜ਼ਿਆਦਾ ਤੰਗ ਕਰਦੇ ਆ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਅੱਜ ਵੈਸੇ ਦੁੱਖ ਵੀ ਤੇ ਅੱਜ ਇੱਕ ਖੁਸ਼ਖਬਰੀ ਵੀ ਆ, ਤੇ ਬੈਡ ਨਿਊਜ਼ ਇਹੀ ਹੈ ਕਿ ਮੈਂ ਠੀਕ ਨਹੀਂ, ਤੇ ਖੁਸ਼ਖਬਰੀ ਮਤਲਬ ਗੁੱਡ ਨਿਊਜ਼ ਕੋਈ ਹੋਰ ਹੀ ਆ। ਉਹ ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਤੁਹਾਨੂੰ ਐਂਡ ਤੇ ਆਪੇ ਹੀ ਪਤਾ ਚੱਲ ਜੂਗਾ। ਸਾਰੇ ਜੁੜੇ ਰਹੋ ਮੇਰੀ ਵੀਡੀਓ ਦੇ ਨਾਲ, ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਬਿਲਕੁਲ ਨਾ ਕਰਿਆ ਕਰੋ, ਠੀਕ ਆ। ਜਦੋਂ ਗੈਸਟ ਆਏ ਸੀ ਉਦੋਂ ਤਾਂ ਮੈਂ ਵੀਡੀਓ ਕੋਈ ਸ਼ੂਟ ਨਹੀਂ ਕੀਤੀ। ਮੇਰੇ ਮਨ 'ਚ ਹੁੰਦਾ ਕਿ ਅਗਲਾ ਮਤਲਬ ਕੁਝ ਗਲਤ ਨਾ ਸੋਚ ਲਏ ਹੈ ਨਾ, ਵੀਡੀਓ ਕਾਹਦੇ ਵਾਸਤੇ ਬਣਾਉਂਦਾ, ਬਟ ਮੈਂ ਆਪ ਹੀ ਨਹੀਂ ਕਰਦੀ। ਚਲੋ ਸਾਡੀਆਂ ਹੀ ਦੇਖ ਲਿਆ ਕਰੋ, ਇੰਨਾ ਹੀ ਬਹੁਤ ਆ। ਮੈਨੂੰ ਆਪ ਨੂੰ ਹੀ ਹੁੰਦਾ ਵਾ ਕਿ ਚਲੋ ਕਿਸੇ ਨੇ ਕਹਿਣਾ ਤਾਂ ਕੀ ਆ, ਬਟ ਆਪ ਦੇ ਮਨ 'ਚ ਹੀ ਹੁੰਦਾ ਕਿ ਕੋਈ ਕੁਝ ਕਹਿ ਨਾ ਦਵੇ। ਤੇ ਇੱਥੇ ਬਸ ਬੱਚਿਆਂ ਦੇ ਸਿਰ ਗਏ ਸੀ ਵਗ। ਤੇ ਤੁਹਾਨੂੰ ਬੈਡ ਨਿਊਜ਼ ਤਾਂ ਦੱਸਦੀ ਆ ਕਿ ਅੱਜ ਮੈਂ ਸਾਰੀ ਦਿਹਾੜੀ ਰੋਟੀ ਵੀ ਨਹੀਂ ਬਣਾਈ, ਮੰਜੇ ਤੋਂ ਵੀ ਨਹੀਂ ਹਿੱਲੀ। ਤੇ ਜਿਹੜੀ ਗੁੱਡ ਨਿਊਜ਼ ਆ ਉਹ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਉਹ ਤੁਹਾਨੂੰ ਐਂਡ ਤੇ ਪਤਾ ਚੱਲ ਜੂਗਾ ਕਿ ਕੀ ਗੁੱਡ ਨਿਊਜ਼ ਆ। ਤੇ ਸਾਰੇ ਜਣੇ ਵਧਾਈਆਂ ਜ਼ਰੂਰ ਦਿਓ, ਖਾਸ ਕਰਕੇ ਮੇਰੇ ਸਿਕੰਦਰ ਤੇ ਸੁਲਤਾਨ ਨੂੰ। ਠੀਕ ਆ ਜੀ, ਬਣੇ ਰਹੋ ਵੀਡੀਓ ਦੇ ਨਾਲ।
ਸਿਕੰਦਰ, ਪਾਪਾ ਟਰੈਕਟਰ ਲੈ ਕੇ ਆਉਂਦੇ ਆ ਦੋ।
ਦੋ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ। ਤੂੰ ਖੇਡੇ ਕਰਨਾ ਹੈਂ? ਖੇਡੇ ਕਰਨਾ? ਦੋ ਟਰੈਕਟਰ ਟਰਾਲੀਆਂ। ਕੀ ਹੋ ਗਿਆ? ਹੈਂ? ਕੀ ਹੋ ਗਿਆ? ਤਾਂ ਉੱਠ, ਪਾਪਾ ਆਉਂਦੇ ਟਰੈਕਟਰ ਲੈ ਕੇ, ਮੈਨੂੰ ਫੋਨ ਆਇਆ ਉਹਨਾਂ ਦਾ। ਦਾਦਾ ਨਹੀਂ ਨੀਚੇ ਬੈਠ ਗਿਆ ਕਾਤੋਂ? ਮੇਰਾ ਪੁੱਤ ਕਿਸੇ ਬਾਜੀ ਨੂੰ ਹੱਥ ਨਹੀਂ ਲਾਉਂਦਾ, ਸਾਰੀਆਂ ਪੁਰਾਣੀਆਂ ਹੋ ਗਈਆਂ, ਸਾਰੀਆਂ ਪੁਰਾਣੀਆਂ ਹੋ ਗਈਆਂ ਨਾ। ਸਿਕੰਦਰ ਨਾ, ਨੀਚੇ ਨਾ ਉਂਗਲਾਂ ਮਾਰ, ਨਹੁੰ ਤੇਰੇ ਅੱਗੇ ਬੜੇ ਖਰਾਬ ਹੋਏ, ਤਾਂ ਖੜਾ ਹੋ ਪੁੱਤੂ। ਮੇਰੇ ਸਿਕੰਦਰ ਸੁਲਤਾਨ ਉਹਨਾਂ ਦਾ ਹਾਲ ਦੇਖਣਾ। ਇੱਧਰ ਦੇਖੋ ਚੱਪਲਾਂ ਦਾ ਹਾਲ, ਆਹ ਦੇਖੋ ਜੀ ਇਹਨਾਂ ਦੇ ਕਾਰਨਾਮੇ। ਆ ਸਿਕੰਦਰ ਤੇ ਇਹਨਾਂ ਨੇ ਨਾ ਜਿੰਨੀਆਂ ਇਹਨਾਂ ਨੂੰ ਚੱਪਲਾਂ ਲਿਆਣ ਕੇ ਦਿੱਤੀਆਂ, ਸਾਰੀਆਂ ਟੁੱਕ ਟੁੱਕ ਸੁੱਟੀ ਜਾਂਦੇ ਤੇ ਸਾਨੂੰ ਵੀ ਨਹੀਂ ਪਤਾ ਲੱਗਦਾ। ਚੋਰੀ ਚੋਰੀ ਖਾਈ ਜਾਂਦਾ ਰਹਿੰਦਾ, ਉਹ ਵੀ ਟੁੱਕ ਟੁੱਕ ਸੁੱਟੀ ਜਾਂਦਾ ਰਹਿੰਦਾ। ਆਹ ਕਾਰਨਾਮੇ ਕਰਦਾ ਰਹਿੰਦਾ ਸਿਕੰਦਰ। ਦੋ ਜੋੜੇ ਲਿਆਣ ਕੇ ਦਿੱਤੇ, ਸਾਰੇ ਟੁੱਕ ਤੇ ਇਹਨਾਂ ਨੇ। ਇਹ ਤੇਰੇ ਕਾਰਨਾਮੇ ਪੁੱਤ। ਹਲੇ ਵਿਸਾਖੀ ਵਾਲੇ ਦਿਨ ਲਿਆਣ ਕੇ ਦਿੱਤੇ ਸੀ ਇਹਨਾਂ ਨੂੰ ਨਵੇਂ ਜੋੜੇ, ਹੁਣ ਪਾਓ। ਐਤਕੀ ਮੈਂ ਕੋਈ ਚੱਪਲ ਦਾ ਜੋੜਾ ਨਹੀਂ ਲੈ ਕੇ ਦੇਣਾ। ਮੈਨੂੰ ਇਹ ਸੀ ਕਿ ਚੱਲ ਬੱਚਿਆਂ ਦੇ ਪੈਰੀਂ ਪੈ ਜਾਣਗੇ, ਧੁੱਪੇ ਫਿਰਦੇ ਰਹਿੰਦੇ ਆ, ਪਰ ਇਹਨਾਂ ਨੂੰ ਨਹੀਂ ਕੋਈ ਪਰਵਾਹ ਹੈਗੀ ਉਹਦੇ। ਮੈਂ ਛੱਡਣੀ ਸਿਕੰਦਰ, ਆਹ ਕਾਰਨਾਮੇ ਕਰਦਾ ਹੈ ਗੰਦਾ ਬੱਚਾ। ਹੈਂ? ਇੱਧਰ ਆ, ਪਹਿਲਾਂ ਮੇਰੀ ਗੱਲ ਸੁਣ। ਮੈਂ ਫਿਰ ਟਰੈਕਟਰ ਨਹੀਂ ਦੇਣਾ ਪਾਪਾ ਟਰੈਕਟਰ। ਤੂੰ ਗੰਦੀ, ਹਾਏ ਗੰਦੇ ਬੱਚੇ ਏਦਾਂ ਕਰ ਦਿੰਦੇ। ਤੂੰ ਗੰਦਾ ਬੱਚਾ ਵਾ? ਹੈਂ? ਤੂੰ ਸੋਹਣਾ ਬੱਚਾ ਕਿ ਗੰਦਾ ਬੱਚਾ? ਠਾਹ ਠੂ ਨਹੀਂ, ਇਹਨੂੰ ਕੱਢ ਬਾਹਰ। ਇਹ ਮੈਂ ਸੁੱਟ ਦੇਣੀ ਆ, ਵੇਖੀਂ ਲੁਕਾ ਦੇਣੀ ਆ। ਨਾ ਕਰ ਸਿਕੰਦਰ ਪੁੱਤੂ ਨਾ, ਤੂੰ ਸੋਹਣਾ ਕਾਕਾ। ਇੱਧਰ ਆ, ਮੇਰੀ ਗੱਲ ਸੁਣ। ਪਾਪਾ ਕਿੰਨੇ ਟਰੈਕਟਰ ਲੈ ਕੇ ਆਉਂਦੇ ਆ, ਦੱਸ ਸਾਰਿਆਂ ਨੂੰ। ਇੱਧਰ ਸਾਰਿਆਂ ਨੂੰ ਦੱਸ, ਇੱਧਰ ਸਾਰਿਆਂ ਨੂੰ ਦੱਸ, ਮੇਰਾ ਪੁੱਤ ਕਿੰਨੇ ਟਰੈਕਟਰ ਲੈ ਕੇ ਆਉਂਦੇ ਪਾਪਾ? ਹੈਂ? ਆਹ ਦੇਖ ਲਓ ਇਹਦੇ ਕਾਰਨਾਮੇ, ਮੇਰੇ ਭੋਰਾ ਨਹੀਂ ਆਖੇ ਲੱਗਦਾ ਇਹ ਮੁੰਡਾ। ਉਹ ਵੇਖ ਲਾ ਫੇਰ ਚੱਕ ਚੱਕ ਕੇ ਮੂੰਹ 'ਚ ਪਾਈ ਜਾਂਦਾ। ਸਿਕੰਦਰ ਬਹੁਤ ਗੰਦੇ ਕੰਮ ਕਰਦਾ, ਬਹੁਤ ਤੰਗ ਕਰਦਾ ਮੈਨੂੰ। ਸਿਕੰਦਰ ਸਭ ਤੋਂ ਜ਼ਿਆਦਾ ਤੰਗ ਕਰਦਾ। ਪਹਿਲਾਂ ਮਿੱਟੀ ਖਾਂਦਾ ਸੀ ਤੇ ਇਹਦੇ ਪਾਪਾ ਨੇ ਇਹਨੂੰ ਮਿੱਟੀ ਦੇ ਵਿੱਚ ਮਿਰਚਾਂ ਰਲਾ ਕੇ ਦਿੱਤੀਆਂ, ਉਦੋਂ ਦੀ ਹਟਿਆ ਇਹ। ਤੇ ਹੁਣ ਚੱਪਲਾਂ ਨੂੰ ਮਿਰਚਾਂ ਲਾਉਣੀਆਂ ਪੈਣੀਆਂ ਸਾਨੂੰ ਲੱਗਦਾ। ਲਾ ਦਈਏ ਚੱਪਲਾਂ ਨੂੰ ਮਿਰਚਾਂ, ਫੇਰ ਵੇਖੀਂ ਕਿਵੇਂ ਹਟਦਾ। ਹਰੀਆਂ ਮਿਰਚਾਂ ਨਾ ਵਿੱਚੋਂ ਬੀਜ ਕੱਢ ਕੇ ਮਿੱਟੀ ਬੜੀ ਖਾਂਦਾ ਹੁੰਦਾ ਸੀ ਤੇ ਉਦੋਂ ਇਹਨਾਂ ਨੇ ਉਹ ਕਾਰਨਾਮਾ ਕੀਤਾ। ਮੈਂ ਤਾਂ ਵਾਧੂ ਰੌਲਾ ਪਾਇਆ ਉਹਨਾਂ ਨੂੰ, ਪਰ ਇਹ ਹਟ ਗਿਆ ਮਿੱਟੀ ਖਾਣੋਂ, ਹਟ ਗਿਆ ਨਾ। ਹੁਣ ਫੇਰ ਚੱਪਲਾਂ ਨੂੰ ਮਿਰਚਾਂ ਲਾ ਕੇ ਦੇਣੀਆਂ, ਅੱਜ ਲਾਲ ਲਾ ਕੇ ਦੇਣੀਆਂ ਤੈਨੂੰ ਮੈਂ। ਰੁਕ ਜਾ, ਤੇਰੇ ਪਾਪਾ ਨੂੰ ਆ ਲੈਣ ਦੇ ਇੱਕ ਵਾਰੀ ਘਰੇ। ਛੱਡਾਂ ਫਿਰ ਮੈਂ ਚਪੇੜਾਂ? ਠਾਂ ਠਾਂ, ਇੱਧਰ ਸਾਹਮਣੇ ਆ, ਇੱਧਰ ਕੈਮਰੇ ਦੇ ਸਾਹਮਣੇ ਆ, ਇੱਥੇ ਆ।
ਇੱਧਰ ਦੇਖ ਲਓ ਇਹਦਾ ਫੋਟੋ ਖਿਚਾਉਣ ਦਾ ਸਟਾਈਲ। ਕਿੰਨੇ ਟਰੈਕਟਰ ਲੈ ਕੇ ਆਉਂਦੇ ਸਾਰਿਆਂ ਨੂੰ ਦੱਸ? ਦੋ। ਟਰਾਲੀਆਂ ਕਿੰਨੀਆਂ?
ਦੋ।
ਹਾਏ ਹਾਏ, ਕਿਹਦੀ ਕਿਹਦੀ? ਇੱਕ ਸੁਲਤਾਨ ਦੀ ਤੇ ਇੱਕ ਕਿਹਦੀ? ਆਏ ਹਾਏ, ਆਂਹਦਾ ਮੇਰੀ। ਸਾਰਾ ਪਤਾ ਲੱਗਦਾ ਮੈਂ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਹਾਂ, ਕਿੱਦਾਂ ਕਰਦਾ ਨਾ? ਸਤਿ ਸ਼੍ਰੀ ਅਕਾਲ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਰਿਹਾ ਜੀ ਸਾਡਾ ਸੁਲਤਾਨ ਸੁੱਤਾ। ਸੁਲਤਾਨ, ਉੱਠ ਤਾਂ ਪੁੱਤੂ, ਪਾਪਾ ਟਰੈਕਟਰ ਲੈ ਕੇ ਆਉਂਦੇ ਈ, ਉੱਠ ਤਾਂ, ਤੈਨੂੰ ਅੱਧੀ ਰਾਤ ਨੀਂਦਰੇ ਚੜ੍ਹ ਗਏ, ਮੁੜ ਕੇ ਰਾਤ ਨੂੰ ਨਹੀਂ ਸੌਣਾ। ਉੱਠ ਜਾ, ਉੱਠ ਜਾ, ਸ਼ਾਮਾਂ ਪਈਆਂ ਵਾ, 6 ਵੱਜ ਚੱਲੇ, ਤਾਂ ਉੱਠ, ਤਾਂ ਉੱਠ ਮੇਰਾ ਪੁੱਤ, ਉੱਠ ਜੋ। ਕਿੱਡੇ ਢੀਠ ਮੁੰਡੇ ਆ ਇਹ। ਉੱਠ ਜਾ, ਉੱਠ ਜਾ, ਉੱਠ ਜਾ। ਕੀ ਇਹਨਾਂ ਨੇ ਮੰਜੇ ਤੇ ਗਾਹ ਪਾਇਆ, ਉੱਧਰ ਵੀ, ਇੱਧਰ ਵੀ। ਘਰੇ ਗੈਸਟ ਆਏ ਹੋਏ ਸੀ ਤੇ ਨਾ ਜੋ ਬਿਸਕੁਟ, ਭੁਜੀਆ ਸਾਰਾ ਭੂਰ ਭੂਰ ਕਰਕੇ ਸੁੱਟਿਆ। ਇੱਧਰ ਆ ਸਿਕੰਦਰ। ਇਹੋ ਜਿਹੇ ਕੰਮ ਮੁੰਡਾ ਇਹ ਬਹੁਤ ਜ਼ਿਆਦਾ ਕਰਦਾ ਨਾ, ਕੋਈ ਹਿਸਾਬ ਹੀ ਨਹੀਂ ਆ। ਨਿਰਾ ਜੋਕਰ ਆ ਇਹ। ਇਹਨੇ ਛਿੱਤਰ ਖਾਇਆ ਕਰਨੇ ਮੁੰਡੇ ਨੇ। ਇੱਧਰ ਆ ਜੋਕਰਾ, ਆਹ ਲਿਫਾਫਾ ਗੰਦਾ ਮੂੰਹ 'ਚ ਪਾਇਆ ਪੁੱਤ, ਕਈ ਕੈਮੀਕਲ ਹੁੰਦੇ ਇਹਨਾਂ ਦੇ ਵਿੱਚ। ਨਹੀਂ ਦੇਣਾ। ਇੱਧਰ ਗੱਲਾਂ ਕਰ ਸਾਰਿਆਂ ਨਾਲ। ਚੱਲ ਮੰਮਾ ਜੀ ਕਿੱਦਾਂ ਬੋਲਦਾ ਨਾ ਇੱਧਰ। ਹਟਦਾ ਨਹੀਂ, ਹੁਣ ਛਿੱਤਰ ਖਾਣੇ ਤੂੰ ਮੁੰਡਿਆ ਮੇਰੇ ਤੋਂ। ਸਿਕੰਦਰ, ਤੈਨੂੰ ਮਿਰਚਾਂ ਖਵਾ ਦੇਣੀਆਂ ਫਿਰ ਮੈਂ। ਖਵਾਵਾਂ? ਖਾਣ ਵਾਲੀ ਚੀਜ਼ ਨਹੀਂ ਇਹ ਖਾਂਦਾ ਮੁੰਡਾ। ਕੇਲੇ ਆ ਬਸ ਇਹਦੇ ਫੇਵਰੇਟ। ਹੁਣ ਕੀ ਕਰਨ ਲੱਗਾ ਵਾਂ? ਕਿੱਥੇ ਬੇਬੇ ਤੇਰੀ? ਕਿੱਥੇ ਆ? ਕਿੱਥੇ ਬੇਬੇ? ਵੀਰੇ ਨੂੰ ਉਠਾ ਲਾ। ਹਾਏ, ਵੀਰੇ ਨੂੰ ਆਲੂ ਮਾਰਨ ਡਿਆ। ਹਾਏ, ਜਾਂ ਇਹਨਾਂ ਨੇ ਛਾਨਣੇ 'ਚ ਭਾਂਡੇ ਖਿਲਾਰਨੇ ਹੁੰਦੇ, ਇੰਨਾ ਤੰਗ ਕਰਦੇ ਨਾ ਮੁੰਡੇ, ਬਹੁਤ ਤੰਗ ਕਰਦੇ ਮੈਨੂੰ। ਓਏ ਗੰਦਿਆ ਬੰਦਿਆ, ਓਏ ਸਿਕੰਦਰ, ਅੱਜ ਨਵੀਂ ਵਰਦੀ ਪਾ ਕੇ ਕਿੱਥੇ ਗਿਆ ਸੀ? ਦੱਸਦਾ ਨਹੀਂ। ਸਿਕੰਦਰ ਪੁੱਤ, ਆਵਾਜ਼ ਦੇ ਦਿਆ ਕਰੋ। ਕਿੱਥੇ ਚੱਲਿਆ ਵਾਂ? ਦੁੱਧ ਲੈਣ ਚੱਲਿਆ ਵਾਂ? ਸੱਚੀ? ਤੇ ਡਿੱਗੀ ਕਿੰਨੇ ਖੜਨੀ ਹੁੰਦੀ ਆ? ਹੈਂ, ਡਿੱਗੀ ਉਹ ਪਈ, ਉਹ ਸਾਹਮਣੇ ਰੱਖੀ, ਜਾ ਲਾ ਕੇ ਲੈ ਕੇ ਆਓ। ਆਹੋ, ਮੈਂ ਮਾਂਜ ਕੇ ਰੱਖੀ ਸੀ। ਦੁੱਧ ਲੈਣ ਚੱਲਿਆ ਵਾਂ? ਵੱਜ ਜਾਣੀ ਉਹ ਤੇਰੇ।
ਦੁੱਧ ਲੈਣ ਤਾਂ ਇਹਨੇ ਨਾਲ ਹੀ ਜਾਣਾ ਹੁੰਦਾ। ਆ ਆ ਮੰਮੀ ਜੀ ਨਹੀਂ ਕਿਹਾ ਜਾਂਦਾ? ਮੈਂ ਨਹੀਂ ਆਵਾਜ਼ ਦੇਣੀ ਏਦਾਂ, ਪਹਿਲਾਂ ਕਹਿ ਮੰਮੀ ਜੀ, ਮੰਮੀ ਜੀ ਕਹਿ ਦੋ। ਭੰਗੜਾ ਵੇ ਪਾਉਂਦਾ ਏ ਭੰਗੜੂ। ਸਿਕੰਦਰ, ਵੀਰੇ ਨੂੰ ਉਠਾ, ਉਹਨੂੰ ਕਿ ਵੀਰੇ ਉੱਠ, ਪਾਪਾ ਆ ਗਿਆ ਟਰੈਕਟਰ ਲੈ ਕੇ। ਆਹੋ ਟਰੈਕਟਰ ਉਠਾ। ਓਏ ਕਿੰਨੀਆਂ ਮੱਖੀਆਂ ਬਹਿੰਦੀਆਂ ਤੇਰੇ, ਉੱਠ ਜਾ ਤਾਂ। ਸਿਕੰਦਰ ਉਠਾਉਣ ਦਿਆ ਵੀਰੇ ਨੂੰ। ਉਹਨੇ ਨਹੀਂ ਉੱਠਣਾ ਤੇਰੇ ਕਹਿਣ ਦੇ ਪੁੱਤ, ਵੀਰਾ ਜਿੱਦ ਕਰੂ। ਇੱਧਰ ਆ ਤੂੰ, ਆ ਇੱਧਰ ਆ, ਆਪਾਂ ਗੱਲਾਂ ਕਰੀਏ ਮੇਰਾ ਪੁੱਤ। ਹੈਂ ਸੁਲਤਾਨ,
ਸੁਲਤਾਨ ਮੰਮਾ ਆ ਜਾ ਮਾਰਦੀ।
ਵੇ ਸੁਲਤਾਨ, ਪਾਪਾ ਟਰੈਕਟਰ ਲੈ ਕੇ ਆਏ, ਕਿੱਥੇ ਆ? ਪਾਪੇ ਨੂੰ ਪੁੱਛ ਕਿੱਥੇ ਆ,
ਉਹ
ਕਿੱਥੇ ਆ? ਗੱਡੀ 'ਚ ਛੱਡ ਆਇਆ ਹਲੇ ਨਾ।
ਕਹ ਨੋ ਨੋ ਕਹ ਨੋ।
ਓਏ ਦਾਦਾ ਨੀ, ਇੱਧਰ ਨੂੰ ਬੁੱਗਾ ਕਰ।
ਰਹਿਣ ਦੇ, ਰਹਿਣ।
ਨਹੀਂ ਬਣਾ ਲਈਏ ਫਿਰ ਕੱਦੂ ਹੀ ਅੱਜ।
ਬਣਾ ਲਿਓ, ਬਣਾ। ਦਾਲ ਨਹੀਂ ਹੈਗੀ?
ਦਾਲ ਨਾ ਦੂਜਾ ਮਰਾ, ਮੇਰੀ ਗੱਲ ਸੁਣੋ, ਉੱਥੋਂ ਦੀ ਆ, ਗੁਰਦੁਆਰੇ ਦੀ ਆ ਕੱਲ ਦੀ।
ਚੰਗੀ ਆ ਤੇ ਉਹ ਬਣਾ ਲਿਓ, ਨਾਲ ਦਹੀਂ ਦੂਹੀਂ ਬਣਾ ਲਿਓ।
ਬਣੀ ਆ ਦਾਲ, ਗੁਰਦੁਆਰੇ ਦੀ ਬਣੀ। ਤੇ ਆ ਕੱਦੂ ਕੱਲ ਦੇ ਲੈ ਆਏ, ਬਣਾਏ ਨੀ ਫਿਰ। ਹਲਵਾ ਥੋੜਾ ਜਿਹਾ ਪਿਆ ਵਾ ਤੇ ਦਾਲ ਪਈ ਆ। ਹੋਣੀ ਤੇ ਚੰਗੀ, ਕਿਸੇ ਨੇ ਖਾਧੀ ਨੀ। ਮੈਂ ਵੇਹਨੀ ਆ ਫਰਿੱਜ 'ਚ।
ਵੇਖ ਲੈ, ਨਹੀਂ ਤੇ ਤੜਕੇ ਖਾਣੀ ਹੁੰਦੀ, ਬਣਾ ਲਾ ਕੱਦੂ ਚੀਰਨੇ ਹੁੰਦੇ। ਲੈ ਆ ਅੰਬ ਚੀਰਨੇ ਹੈਗੇ ਨੇ। ਤੂੰ ਆ ਰੱਖੇ ਨੀ ਅੰਗੂਰ ਅੰਗਾਰ ਅੰਬ ਵਿੱਚ?
ਕਿਹਦੇ ਨੇ ਸਾਰਾ ਕੁਝ ਰੱਖਤਾ ਵੇ, ਅੰਬ ਵੀ ਰੱਖਤੇ ਵਿੱਚ, ਪਪੀਤਾ ਵੀ ਰੱਖਤਾ। ਪਪੀਤਾ ਤੇ ਅੰਗੂਰ ਤੇ ਅੰਬ।
ਪਪੀਤਾ ਅੰਗੂਰ
ਅੰਬ ਕੁਛ ਪਹਿਲਾਂ ਦੇ ਪਏ ਵਿੱਚ ਆ, ਤਿੰਨ ਪਹਿਲਾਂ ਦੇ ਪਏ, ਇਹਨਾਂ ਨੇ ਲਿਆਂਦੇ।
ਕਰਾਂਗੇ।
ਠੰਡੇ ਹੋਏ ਉਹ ਪਹਿਲੇ। ਦਾਲ ਤੇ ਵੈਸੇ ਚੰਗੀ, ਮੇਰਾ ਇਰਾਦਾ ਬਣਾ ਹੀ ਲਈਏ ਸਬਜ਼ੀ, ਸਵੇਰੇ ਫੇਰ ਉਹ ਤੰਗ ਹੀ ਹੁੰਦੀ।
ਬਣਾ ਲਈ ਸਵੇਰੇ ਸਵੇਰੇ। ਪੁੱਤ।
ਅੰਬ ਪੋਲੇ ਜਿਹੇ ਪੈ ਗਏ ਤੇ ਆ ਸਗੋਂ ਵਧੀਆ ਨੀ ਆਹ ਵਾਲੇ ਜਿਹੜੇ ਤੁਸੀਂ ਲਿਆਂਦੇ।
ਇਹਦੇ ਪਹਿਲੇ ਖਾ ਲਾਂਗੇ।
ਹੁਣ ਖਰਾਬ ਖਰਾਬ ਜਿਹੇ ਲੱਗਣ ਦੇ ਤੇ ਆ ਸਗੋਂ ਠੀਕ ਆ। ਪਪੀਤਾ ਤਾਜ਼ਾ ਲਿਆਂਦਾ ਅੱਜ?
ਜੀ ਟਾਈਮ ਹੋ ਗਿਆ ਸ਼ਾਮਾਂ ਦੇ 7:30 ਹੋ ਗਏ ਪੂਰੇ। ਤੇ ਅੱਜ ਮੈਂ ਸਵੇਰ ਦੀ ਠੀਕ ਨਹੀਂ ਸੀ ਤੇ ਪਾਪਾ ਇਹਨਾਂ ਦੇ 2 ਦਿਨ ਹੋ ਗਏ ਆ ਘਰ ਤੋਂ ਬਾਹਰ ਸੀ, ਗੱਡੀ ਬਣਾਉਣ ਗਏ ਸੀ ਤੇ ਅੱਜ ਹੀ ਆਏ ਆ। ਤੇ ਪਹਿਲਾਂ ਤਾਂ ਮੈਂ ਲੈ ਕੇ ਆਈ ਆਪਣੀ ਮੈਡੀਸਨ, ਇੰਜੈਕਸ਼ਨ ਲਵਾ ਕੇ ਆਈ। ਬਹੁਤ ਮੰਦੀ ਹਾਲ ਹੋਈ ਸਵੇਰ ਦੀ ਨਾ। ਸਵੇਰ ਦੇ ਕੰਮ ਧੰਦੇ ਕੀਤੇ ਸੀ ਆਪਾਂ ਤੇ ਬਸ ਸਾਫ਼ ਸਫਾਈ ਹੋਈ ਤੇ ਕੱਪੜੇ ਥੋੜ੍ਹੇ ਜਿਹੇ ਧੋਤੇ। ਮੈਂ ਰੋਟੀ ਬਣਾਉਣ ਲੱਗੀ ਤੇ ਮੇਰਾ ਇੰਨਾ ਜ਼ਿਆਦਾ ਬੀਪੀ ਘੱਟ ਗਿਆ, ਨਾਲ ਫੀਵਰ, ਬਸ ਰੋਟੀ ਨਹੀਂ ਬਣੀ ਅੱਜ ਸਵੇਰ ਦੀ। ਤੇ ਉਸ ਤੋਂ ਬਾਅਦ ਮੈਂ ਚਲੇ ਗਈ ਦਵਾਈ ਲੈਣ ਤੇ ਹੁਣ ਮੈਂ ਕੱਟਣ ਡਈ ਹਾਂ ਚਪੇਟੇ ਕੱਦੂ। ਪਹਿਲਾਂ ਤਾਂ ਛਿੱਲਣ ਡਈ ਹਾਂ, ਫਿਰ ਕੱਟੂੰਗੀ। ਤੇ ਇਹਨਾਂ ਦੇ ਪਾਪਾ ਫਿਰ ਗਏ ਆ ਭੱਠੇ ਤੇ, ਕਿਉਂਕਿ ਬੱਚਿਆਂ ਦੇ ਨਾ ਟਰੈਕਟਰ ਪਏ ਸੀ ਗੱਡੀ ਦੇ ਵਿੱਚ, ਉਹ ਲੈਣ ਗਏ ਆ। ਤੇ ਹਾਂਜੀ, ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ ਜ਼ਰੂਰ ਕਰ ਦਿਓ, ਠੀਕ ਆ। ਤੇ ਹੁਣ ਆਪਾਂ ਇਹ ਕੱਟ ਲਈਏ ਤੇ ਜਦੋਂ ਟਰੈਕਟਰ ਲੈ ਕੇ ਆ ਗਏ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਲਿਆਂਦੇ ਆ। ਸੁਲਤਾਨ ਇੱਧਰ ਸਾਹਮਣੇ ਹੋ ਪੁੱਤ। ਅੱਜ ਤਾਂ ਬਹੁਤ ਮਾੜੇ ਹਾਲ ਹੋਏ ਪਏ ਸੀ ਮੇਰੇ ਸਵੇਰ ਦੇ ਨਾ, ਇੰਨੇ ਕੁ ਜ਼ਿਆਦਾ ਮੈਂ ਦੱਸ ਨਹੀਂ ਸਕਦੀ। ਅੱਜ ਸਵੇਰ ਦੀ ਬਸ ਮੰਜੇ ਤੇ ਪਈ ਸੀ। ਪਹਿਲਾਂ ਤਾਂ ਦਵਾਈ ਲੈ ਕੇ ਆਈ, ਫਿਰ ਸਰਦਾਰ ਜੀ ਉਹਨਾਂ ਨੂੰ ਚਾਹ ਬਣਾ ਕੇ ਪਿਆਈ। ਬਹੁਤ ਔਖਾ ਹੁੰਦਾ ਇੱਦਾਂ ਜਦੋਂ ਨਾ ਬਿਮਾਰ ਹੋ ਜੇ ਬੰਦਾ ਨਾ, ਪਤਾ ਨਹੀਂ ਕੀ ਮਤਲਬ ਨਜ਼ਰ ਜਿਹੀ ਲੱਗ ਜਾਂਦੀ ਹੈ, ਕੰਮ ਕਰ ਲਈਏ ਥੱਕ ਜਾਂਦਾ ਵਾ। ਮੈਂ ਜਿਹੜਾ ਉੱਦਣ ਦਾ ਕੰਮ ਕੀਤਾ ਤੇ ਉੱਦਣ ਦਾ ਹੀ ਕੰਮ ਕਸਰਾਂ ਕਢਾਈ ਜਾਣ ਡਿਆ ਵਾ। ਤਾਂ ਹੀ ਮੈਂ ਹੁਣ ਜ਼ਿਆਦਾ ਕੰਮ ਨਹੀਂ ਕਰਦੀ, ਕਿਉਂਕਿ ਸਰੀਰਾਂ 'ਚ ਵੀ ਕੱਖ ਨਹੀਂ ਰਹਿ ਗਿਆ ਹੁਣ। ਸਿਕੰਦਰ ਹੋਣਾਂ ਦੇ ਅੱਜ ਨਿਊ ਟਰੈਕਟਰ ਆ ਜਾਣੇ ਆ, ਬਹੁਤ ਖੁਸ਼ੀ ਵਾਲੀ ਗੱਲ ਆ, ਹਨਾ। ਸੁਲਤਾਨ ਇੱਧਰ ਸਾਹਮਣੇ ਹੈਲੋ ਕਰ ਦੇ, ਤੂੰ ਤਾਂ ਸਵੇਰ ਦਾ ਮਿਲਿਆ ਵੀ ਨਹੀਂ, ਇੱਧਰ ਆ। ਸਿਕੰਦਰ ਨੇ ਕਿੰਨੀਆਂ ਵੀਡੀਓ ਬਣਾਈਆਂ, ਤੂੰ ਇੱਥੇ ਆ ਮੇਰੇ ਲਾਗੇ ਆ, ਇੱਥੇ ਵੇਖ ਕੇ ਹੈਲੋ ਕਰ ਸਾਰਿਆਂ ਨੂੰ ਮੇਰਾ ਪੁੱਤ, ਆ ਜਾ ਇੱਥੇ। ਬਸ ਥੋੜ੍ਹੇ ਜਿਹੇ ਰਹਿ ਗਏ ਆ, ਅੰਨੇ ਕੁ ਛਿੱਲੇ ਗਏ ਆ ਤੇ ਥੋੜ੍ਹੇ ਜਿਹੇ ਰਹਿ ਗਏ ਛਿੱਲਣ ਵਾਲੇ, ਫਿਰ ਆਪਾਂ ਕੱਟ ਕੇ ਸਬਜ਼ੀ ਬਣਾਉਂਦੇ ਹਾਂ। ਤੇ ਆਪਾਂ ਮਿਲਦੇ ਹਾਂ ਜੀ ਫਿਰ ਬਾਅਦ ਵਿੱਚ, ਜਦੋਂ ਬਾਹਰ ਤਾਂ ਕਾਫੀ ਜ਼ਿਆਦਾ ਹਨੇਰਾ ਹੋ ਗਿਆ, ਤਾਂ ਵੀਡੀਓ ਨਾ ਥੋੜ੍ਹੀ ਜਿਹੀ ਧੁੰਦਲੀ ਧੁੰਦਲੀ ਜਿਹੀ ਬਣ ਰਹੀ ਆ। ਤੇ ਆਪਾਂ ਮਿਲਦੇ ਹਾਂ ਜਦੋਂ ਫਿਰ ਇਹਨਾਂ ਦੇ ਪਾਪਾ ਟਰੈਕਟਰ ਲੈ ਕੇ ਆ ਗਏ, ਠੀਕ।
ਸਹੀ ਆ ਟਰੈਕਟਰ, ਸਹੀ ਆ। ਲਾ ਦਈਏ।
ਸੁਲਤਾਨ ਕੀ ਆਇਆ ਹੈ?
ਚਲੋ ਉੱਥੇ ਲਾਉਣੇ।
ਸੁਲਤਾਨ।
ਅੰਦਰ ਸਹੀ ਟਰੈਕਟਰ, ਉਹ ਉੱਥੇ ਖੜੀਏ। ਚਲੋ ਆ ਜਾਓ, ਆ ਜਾਓ, ਉੱਥੇ ਲਾਉਣੇ। ਆ ਜਾਓ, ਆ ਜਾਓ, ਸ਼ਾਮ ਨੂੰ ਲਾਉਣੇ।
ਕੀ ਲਿਆਂਦਾ ਪਾਪੇ ਨੇ? ਹੈਂ? ਇੱਧਰ।
ਆ ਟਰੈਕਟਰ ਲੈ ਪੁੱਤ, ਟਰੈਕਟਰ ਤੁਹਾਡੇ ਵੀ। ਆਹੋ। ਸੋਹਣੇ ਆ। ਚੱਲ ਲਾਉਣੇ, ਖਲੋ ਜਾ, ਮੈਂ ਬੂਹਾ ਢੋਲ ਵੇਖੀ ਸੁੱਟ ਨਾ ਲੈਣ।
ਨਹੀਂ ਸੁੱਟਦੇ। ਕੀ ਸਿਕੰਦਰ, ਕੀ ਹੈ? ਕੀ ਹੈ? ਇੱਧਰ ਪਹਿਲਾਂ ਬੋਲ ਕੇ ਦੱਸ ਕੀ ਹੈ? ਹੈਂ? ਕੀ ਹੈ? ਟਿੱਟ। ਸੋਹਣੇ ਪੁੱਤਾਂ ਦੇ ਟਿੱਟ ਆ ਗਏ ਆ। ਚੱਲ ਵਧਾਈਆਂ ਹੋਣ ਸਿਕੰਦਰ ਸੁਲਤਾਨ ਉਹਨਾਂ ਨੂੰ। ਸਿਕੰਦਰ, ਕਿੰਨੇ ਲਾ ਕੇ ਦਿੱਤੇ?
ਲਿਆਓ ਮੇਰੇ ਪੁੱਤ।
ਪਾਪਾ।
ਪਾਪਾ ਬੱਲੇ ਮੇਰੇ ਪੁੱਤ।
ਆਏ ਆਏ।
ਆ ਵੀ ਮੈਂ ਲਾਉਣਾ, ਖਲੋ ਜਾਓ, ਇੱਧਰ ਆਓ, ਐਂ ਦੀ ਖੋਲਦੇ, ਇੱਧਰ ਆਓ।
ਇਹ ਪੈਰਾਂ ਤੇ ਨਾ ਵੱਜੇ, ਧਿਆਨ ਨਾਲ ਖੋਲਿਓ।
ਫੇਰ
ਟਿੱਟ।
ਉਹ ਤਾਂ ਲੱਕੜ ਦੀਆਂ ਜੇ ਟੁੱਟ ਵੀ ਜਾਣੀਆਂ ਜ਼ਿਆਦਾ, ਦੂਜਾ ਨਾ ਕਰਿਓ, ਸੁੱਟਿਓ ਨਾ।
ਕਿੰਨੀ ਖੁਸ਼ੀ ਚੜਨ ਦੀ ਆ ਵੀ ਲੱਕੜ ਦੇ ਐ ਲੱਗਦਾ ਹੁੰਦੇ ਜਿਵੇਂ ਲੋਹੇ ਦੇ ਹੁੰਦੇ ਆ।
ਆਹ ਟਰਾਲੀਆਂ ਆਪਣੀਆਂ ਦੋਵੇਂ ਦੋਵੇਂ ਟਰਾਲੀਆਂ,
ਲਓ।
ਇਹਨਾਂ 'ਚ ਆਪਾਂ ਰੇਤਾ ਲੱਦਿਆ ਕਰਾਂਗੇ। ਹੁੰਦਾ ਵੀ ਲੈ
ਬਹਿ ਬਹਿ ਵੀ ਜਾਇਆ ਕਰਨਾ ਨਾ ਇਹਨਾਂ ਨੇ। ਧਿਆਨ ਨਾਲ ਲਵਾਵਾਂ ਨਾ।
ਕਰੋ ਕਰੋ।
ਚਲ ਖੋਲ। ਆਏ ਹਾਏ, ਕਿੰਨਾ ਚਾਅ ਚੜਿਆ ਇਹਨਾਂ ਨੂੰ ਵੀ।
ਬੱਲੇ ਬੱਲੇ, ਆਹ ਬੱਲੇ ਬੱਲੇ, ਤਾੜੀਆਂ ਵੱਜ ਗਈਆਂ ਤੇ
ਲਓ ਜੀ। ਸਿਕੰਦਰ ਫੇਰ ਮਾਰੀ। ਸਿਕੰਦਰ ਐ ਕਰਦੇ, ਸਿਕੰਦਰ ਐ ਕਰਦੇ ਵੇ ਸਿਕੰਦਰ, ਇੱਧਰ ਵੇਖੀ, ਐ ਕਰਦੇ, ਐ ਐ ਕਰਦੇ ਇੱਧਰ।
ਤਾੜੀਆਂ ਮਾਰਦੇ ਸਿਕੰਦਰ, ਤਾੜੀਆਂ ਕਹਿੰਦਾ ਮੰਮਾ ਜੀ ਆਖਣ ਦੀ। ਉਹ ਤਾਂ ਥੱਲੇ ਰੱਖ, ਉਹ ਲਿਆ ਆਂਦਾ ਪਾਈਏ ਟਰਾਲੀ ਕਾ ਨਿਕਲ ਗਈ, ਭਰਨ ਜਾਣਾ। ਐ ਕਰਕੇ ਬੈਕ ਐ ਇਥੋਂ ਐ ਚਲਾ ਕੇ ਬੈਕ ਕਰ ਲਿਆ ਕਰੋ ਨਾ। ਆ ਬੇ ਲਾ,
ਬੈ ਆਂਦਾ ਬੈ।
ਚਲੋ
ਚੱਲ ਬਹਿ ਜਾ ਸੁਲਤਾਨ ਬਹੂ। ਵਾਹਿਗੁਰੂ।
ਚੱਲ ਤੂੰ ਇੱਥੇ ਆ ਜਾ ਸੁਲਤਾਨ, ਆਪਾਂ ਆਪ ਪਾਉਣੇ।
ਚੱਲ ਬਹਿ ਸਿਕੰਦਰ। ਸਿਕੰਦਰ ਨਾਲ ਦੀ ਨਾਲ ਐਵੇਂ ਵੀ ਕਰਦੇ, ਇੱਧਰ ਵੇਖੀ। ਉੱਤੇ ਬੈਠ, ਟਰੈਕਟਰ ਦੇ ਉੱਪਰ ਬੈਠ।
ਨਹੀਂ ਅਜੇ ਜਾਚ ਨਹੀਂ।
ਬਹਿ ਜਾਣਾ ਵਾ, ਬਹਿ ਗਿਆ ਈ, ਬਹਿ ਗਿਆ, ਲੈ ਬੱਬਰ ਸ਼ੇਰ ਬਹਿ ਗਿਆ ਈ।
ਲਓ ਲਓ ਬਈ ਟਰਾਲੀ ਪਾਈਏ, ਹੌਲੀ ਜੀ ਰੱਖੋ ਠਾਂ।
ਆਏ ਹਾਏ, ਇੱਧਰ ਵੇਖ, ਜਾਚਾਂ ਵੀ ਆ ਗਈਆਂ ਈ।
ਆਵੇ ਮੇਰਾ ਸੁਲਤਾਨ ਵੀ ਚਲਾਊਗਾ ਨਾ। ਲਾ ਮੈਂ ਪਾ ਟਰਾਲੀ, ਤੂੰ ਬਹਿ ਟਰੈਕਟਰ ਚੱਲ
ਆਏ ਹਾਏ ਹਾਏ, ਟਾਇਰ ਮੁੜਨ ਦੀ। ਚੱਲ ਤੂੰ ਚਲਾ, ਮੈਂ ਸੁਲਤਾਨ ਨੂੰ ਵੇਖਾਂ।
ਆਹ ਪਾ ਦੇ। ਚਲੋ ਜੀ, ਸੁਲਤਾਨ ਦਾ ਵੀ ਟਰੈਕਟਰ ਚੱਲ ਆ ਗਿਆ। ਚਲੋ ਬਹਿ ਕੇ ਚਲਾਓ ਹੁਣ। ਚਾਓ ਚਾਓ, ਬੱਲੇ
ਸੁਲਤਾਨ, ਪਾਪਾ ਨੂੰ ਕਹਦੇ, ਪਾਪਾ thank you ਕਹਿ ਦੇ, ਕਹਿ ਦੇ।
ਬੱਲੇ ਬੱਲੇ ਬੱਲੇ, ਟਾਚੀ ਪਾਈ।
ਸਿਕੰਦਰ, ਪਾਪੇ ਨੂੰ ਐ ਕਰਦੇ, ਇੱਧਰ ਵੇਖੀ।
ਮੈਂ ਉਹ ਮੋਟਰਸਾਈਕਲ ਉਧਰ ਕਰ।
ਉਹ ਤੋਂ ਬੈਠਾ ਨਹੀਂ ਜਾਂਦੇ ਸੀਟ ਦੇ ਉੱਤੇ। ਹਾਏ ਹਾਏ।
ਹੁਣ ਇਹਨਾਂ ਨੇ ਇਹਨਾਂ ਵੱਲ ਸਿਰਫ 2 ਹਫ਼ਤੇ ਘੱਟ ਤੋਂ ਘੱਟ ਧਿਆਨ ਦੇਣਾ, ਮੁੜ ਕੇ ਉਹਨਾਂ ਬਾਜੀਆਂ ਵਾਂਗੂ ਜਿਵੇਂ ਉਹ ਵਿਚਾਰੀਆਂ ਰੁਲਦੀਆਂ ਵਾ, ਉਵੇਂ ਇਹ ਵੀ ਰੁਲਦੇ ਹੁੰਦੇ ਆ।
ਆਵੇ ਇੱਧਰ ਐ ਕਟਾਈ ਕਰਾਂਗੇ।
ਨਵਿਆਂ ਨਵਿਆਂ ਦਾ ਹੀ ਚਾਅ ਵਾ। ਪੁੱਤ, ਤੂੰ ਉੱਤੇ ਨਹੀਂ ਬੈਠਿਆ, ਬਹਿ ਜਾ ਉੱਪਰ।
ਆ ਨਾ ਪਛਾਣ ਨੂੰ ਰੇੜੀ ਜਾ।
ਅਰਜਨ, ਅਰਜਨ ਟਰੈਕਟਰ ਲਿਆਂਦੀ ਇਧਰੇ ਅਰਜਨ।
ਅਰਜਨ ਵੀ ਲਿਖਿਆ, ਜੌਂਡੀਅਰ ਵੀ ਲਿਖਿਆ ਜੀ।
ਕਿੱਥੇ ਆ? ਲੈ ਦੋਵੇਂ ਨਾਂ ਲਿਖੇ ਈ।
ਅਰਜਨ ਜੌਂਡੀਅਰ। ਚਲੋ ਪਛਾਣ ਨੂੰ ਰੇੜੋ ਹੁਣ।
ਚੱਲ ਦੋਵੇਂ ਬਰੋਬਰ ਤੇ ਖੜੇ ਕਰੋ, ਮੈਂ ਤੁਹਾਡੀ ਫੋਟੋ ਖਿੱਚਦੀ।
ਚੱਲ ਖਲੋ ਜਾ, ਬਹਿ ਜਾ ਤੂੰ, ਪਛਾਣ ਕੇ ਬਹਿ ਜਾ, ਤਾਂ ਕੇ ਇੱਥੇ ਪੈਰ ਰੱਖ ਲੈ, ਇੱਥੇ ਪੈਰ ਰੱਖ ਲੈ।
ਆਹੋ।
ਚੱਲ ਆ ਛੱਡ, ਮੈਂ ਬੈਕ ਕਰਦਾ। ਫੋਟੋ ਖਿਚਾ ਲਓ, ਫੋਟੋ ਖਿਚਾ ਲਓ, ਚਲੋ। ਲੈ ਕਹਿ ਬਾਹਰ।
ਹੁਣ ਇਹਨਾਂ ਦੇ ਟਸ਼ਨ ਨਹੀਂ ਮੁੱਕਣੇ, ਵੇਖੀ ਘੰਟਾ ਇੱਕ। ਕਿੰਨਾ ਚਾਅ ਚੜਿਆ ਇਹਨਾਂ ਨੂੰ ਵੇਲਾ ਨਵੀਂ ਚੀਜ਼ ਦਾ। ਸਿਕੰਦਰ, ਇਹ ਕੀ ਹੁੰਦਿਆ? ਕੀ ਹੁੰਦਿਆ ਹੈ?
ਇਹਦੇ ਚਾਚੇ ਨੂੰ ਨੀ ਪਤਾ ਟਰੈਕਟਰ ਆਏ।
ਕੀ ਹੁੰਦਿਆ?
ਫੋਨ ਹੀ ਲਾਉਣਾ ਸੀ ਤਾਂ ਬੜੇ ਟਾਈਮ ਦੇ ਬਾਅਦ।
ਮੈਂ ਕਾਕੇ ਨੂੰ ਫੋਨ ਲਾਇਆ, ਮੈਂ ਕਿਹਾ ਟਰੈਕਟਰ ਲੈ ਕੇ ਜਾਵਾਂਗੇ, ਨਹੀਂ ਤੇ ਕਾਕਾ ਨਾ ਮੰਨ ਉਧਰ।
ਮੈਂ ਉਹਨੂੰ ਪੁੱਛਣਾ ਕਿੰਨਾ ਕੁ ਟਾਈਮ ਲੱਗਣਾ ਜੇ, ਕੀ ਕਰਦੇ ਜੋ ਇੰਨਾ ਟਾਈਮ?
ਟਰੈਕਟਰ ਨਵੇਂ ਆਏ, ਭੰਗੜਾ ਪਾ ਕੇ ਦਿਖਾ ਦਿਓ ਹੁਣ ਇੱਕ ਵਾਰੀ। ਪਾ ਦੋ ਆ, ਪਾ ਦੋ, ਪਾ ਦੋ ਭੰਗੜਾ। ਟਰੈਕਟਰ ਨਵੇਂ ਲਿਆਂਦੇ, ਆਹੋ ਭੰਗੜਾ ਪਾ ਦੋ ਇੱਕ ਵਾਰੀ, ਪਾ ਦੋ। ਨਹੀਂ ਪਾਉਣਾ ਹੈਂ? ਅਹੇ ਅਹੇ, ਸਿਕੰਦਰ ਦਾ ਭੰਗੜਾ ਵੇ। ਆਏ ਹਾਏ, ਤੇਰੇ ਸਟਾਈਲ ਨਵੇਂ ਹੀ ਪੁੱਤ। ਨਾ ਨਾ, ਐਡੇ ਟੁੱਟ ਜਾਣੀ ਆ ਪੁੱਤ, ਲੱਕੜ ਦੀ ਆ, ਇੰਨਾ ਭਾਰ ਨਾ ਪਾ, ਹੌਲਾ ਹੀ ਆ, ਟੁੱਟ ਜੂਗਾ। ਨਵੇਂ ਪਖੰਡ ਕਰਦਾ ਤੂੰ। ਟਰੈਕਟਰ ਸਿਕੰਦਰ ਕਿੰਨੇ ਲਾ ਕੇ ਦਿੱਤਾ ਪੁੱਤ ਟਰੈਕਟਰ? ਹੈਂ? ਦੋ ਟਰੈਕਟਰ ਕਿੰਨੇ ਲਾ ਕੇ ਦਿੱਤੇ ਆ? ਦੋ ਲਾਂਦੇ, ਕਿੰਨੇ ਕਿੰਨੇ ਲਾ ਕੇ ਦਿੱਤੇ ਆ? ਹੈਂ? ਕਿੰਨੇ ਲਾ ਕੇ ਦਿੱਤੇ ਆ ਸਿਕੰਦਰ ਪੁੱਤੂ? ਓਏ ਸਿਕੰਦਰ ਪੁੱਤ, ਮੇਰੀ ਨੀ ਗੱਲ ਸੁਣਨੀ ਹੁਣ? ਇੰਨਾ ਚਾਅ ਚੜਿਆ ਤੁਹਾਨੂੰ, ਵਿਆਹ ਜਿੰਨਾ ਚਾਅ ਚੜਿਆ ਤੁਹਾਨੂੰ ਟਰੈਕਟਰਾਂ ਦਾ, ਹੈਂ? ਆਪਣੀਆਂ ਹੀ ਗੱਲਾਂ ਮਾਰੀ ਜਾਂਦੇ ਜੋ। ਚੱਲ ਤੂੰ ਗਾੜੀ ਬਹਿ ਟਰੈਕਟਰ ਦੇ ਉੱਤੇ, ਤੂੰ ਮਗਰ ਬਹਿ ਟਰਾਲੀ 'ਚ। ਆਹੋ, ਟਰਾਲੀ 'ਚ ਬਹਿ ਸੁਲਤਾਨ, ਤੂੰ ਟਰਾਲੀ 'ਚ ਬਹਿ ਮਗਰ, ਤੂੰ ਟਰਾਲੀ 'ਚ ਬਹਿ ਮਗਰ।
ਕੀ ਕਰੀ ਜਾਂਦੇ ਜੋ? ਹੈਂ ਸਿਕੰਦਰ, ਸੁਲਤਾਨ, ਉਹ ਜਿਹੜਾ ਸਾਈਕਲ ਡੱਕਿਆ ਉਹਨੂੰ ਵਿਚਾਰੇ ਨੂੰ ਚਲਾ ਲਓ। ਹੈਂ? ਉਹ ਦੇ ਆਈਏ ਫਿਰ ਕਿਸੇ ਨੂੰ? ਦੇ ਆਈਏ? ਓਏ ਹੋਏ, ਆਂਹਦਾ ਦੇ ਆ। ਬਸ ਕਰੋ ਹੁਣ, ਰੱਖ ਦੋ, ਹਨੇਰਾ ਹੋ ਗਿਆ ਵਾ, ਟਾਈਮ ਵਾਹਵਾ ਹੋ ਗਿਆ ਵਾ। 8 ਵੱਜ ਗਏ, ਰੱਖ ਦੋ ਹੁਣ ਇਹਨਾਂ ਨੂੰ। ਨੋ ਕਿਉਂ? ਹੈਂ? ਖੇਡਣਾ ਵਾ? ਖੇਡਣਾ ਨੇ? ਹਾਏ, ਕਿਹੜੀ ਗੱਲੋਂ ਹੱਸੇ ਸੁਲਤਾਨ? ਕਿਹੜੀ ਗੱਲੋਂ ਹੱਸਿਆ, ਪਹਿਲਾਂ ਦੱਸ। ਕਿਹੜੀ ਗੱਲੋਂ ਹੱਸਿਆ? ਕੀ ਵੱਜਾ? ਕੀ ਵੱਜਾ? ਤੈਨੂੰ ਕਿਹਾ ਨਾ, ਨਾ ਪੰਗੇ ਲੈ। ਹਾਏ ਹਾਏ, ਇੰਨਾ ਪਿਆਰ, ਇੰਨਾ ਪਿਆਰ ਦੋਵਾਂ ਭਰਾਵਾਂ ਨੂੰ। ਚੱਲ ਰੱਖ ਦੋ ਹੁਣ, ਚੰਗਾ। ਰੱਖ ਦੋ ਹੁਣ ਦੋਵੇਂ ਭਰਾ। ਚਲ ਬਾਏ ਕਰ ਦੋ ਹੁਣ, ਬਾਏ ਕਰ ਦੇ, ਬਾਏ ਕਰ ਦੇ। ਚਲ ਤੂੰ ਵੀ ਕਰ ਦੇ ਬਾਏ। ਤੂੰ ਨਹੀਂ ਕਰਨੀ, ਗੁੱਸੇ ਆ? ਚੱਲ ਚਲਾ ਲਓ ਚੰਗਾ, ਮੁੜ ਕੇ ਰੱਖ ਦਿਓ।
ਲਓ ਜੀ, ਸਰਦਾਰ ਜੀ ਹੋਣਾਂ ਤੋਂ ਮੰਗਾਇਆ ਸੀ ਲਿਮਕਾ, ਕਿਉਂਕਿ ਮੇਰਾ ਸਵੇਰ ਦਾ ਇੰਨਾ ਜ਼ਿਆਦਾ ਬੀਪੀ ਲੋ ਹੋਇਆ ਸੀ ਨਾ, ਮੈਂ ਸੋਚਿਆ ਥੋੜ੍ਹਾ ਜਿਹਾ ਨਾ ਲੂਣ ਪਾ ਕੇ ਫਿਰ ਪੀਂਦੇ ਹਾਂ ਤੇ ਥੋੜ੍ਹਾ ਜਿਹਾ ਸਰੀਰ ਸੈੱਟ ਹੋਊਗਾ। ਤੇ ਨਾਲੇ ਲਿਆਂਦਾ ਉਹਨਾਂ ਨੇ ਦੁੱਧ ਵੀ। ਹਾਲੇ ਰੱਖਦੀ ਹਾਂ ਫਰਿੱਜ 'ਚ, ਕਿਉਂਕਿ ਸਬਜ਼ੀ ਨੂੰ ਤੜਕਾ ਲਾਉਣਾ ਜਦੋਂ, ਉਦੋਂ ਹੀ ਉਬਾਲਾ ਦਵਾਉਂਗੀ। ਥੋੜ੍ਹਾ ਜਿਹਾ ਲੂਣ ਪਾ ਕੇ ਫਿਰ ਪੀਂਦੀ ਹਾਂ। ਇੰਨਾ ਜ਼ਿਆਦਾ ਬੀਪੀ ਲੋ ਹੋ ਗਿਆ ਨਾ ਸਵੇਰ ਦਾ, ਹੁਣ ਵੀ ਚੈੱਕਅਪ ਕਰਵਾਇਆ ਤੇ 80 ਆਇਆ ਸਾਰਾ ਬਲੱਡ। ਮੇਰਾ ਤਾਂ ਇੱਕ ਗਰਮੀਆਂ 'ਚ ਇਹ ਵਾਲਾ ਪੰਗਾ ਬਹੁਤ ਤਗੜਾ ਵਾ। ਤੇ ਬੱਚਿਆਂ ਨੂੰ ਟਰੈਕਟਰਾਂ ਦਾ ਇੰਨਾ ਚਾਅ ਚੜ੍ਹਿਆ ਨਾ, ਉਹ ਤਾਂ ਬਸ ਡਏ ਬਾਹਰ ਖੇਡਣ। ਤੇ ਹੁਣ ਮੈਂ ਪੀ ਲਾਂ ਲਿਮਕਾ ਤੇ ਸਬਜ਼ੀ ਮੈਂ ਛਿੱਲ ਲਈ ਆ ਤੇ ਕੱਟਣ ਵਾਲੀ ਪਈ ਹਲੇ। ਹੁਣ ਨਾਲੇ ਲਿਮਕਾ ਪੀਨੀ, ਨਾਲੇ ਕੱਟਦੀ ਆ। ਆਪਾਂ ਤੁਹਾਨੂੰ ਸਬਜ਼ੀ ਬਣਾਉਣ ਲੱਗੇ ਮਿਲਦੇ ਆਂ, ਠੀਕ ਆ।
ਲਓ ਜੀ, ਤੁਹਾਨੂੰ ਬੈਡ ਨਿਊਜ਼ ਤਾਂ ਮੈਂ ਸਵੇਰੇ ਹੀ ਦੱਸ ਦਿੱਤੀ ਸੀ ਤੇ ਹੁਣ ਤੁਹਾਨੂੰ ਗੁੱਡ ਨਿਊਜ਼ ਦਾ ਵੀ ਪਤਾ ਲੱਗ ਹੀ ਗਿਆ ਹੋਣਾ। ਤੇ ਸਾਰੇ ਜਾਣੇ ਪਲੀਜ਼ ਸਿਕੰਦਰ ਸੁਲਤਾਨ ਹੋਣਾਂ ਨੂੰ ਵਧਾਈਆਂ ਜ਼ਰੂਰ ਦਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਮੇਰੇ ਪੁੱਤਾਂ ਦੇ ਟਰੈਕਟਰ ਆਏ ਆ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਚਾਅ ਚੜ੍ਹਿਆ। ਕੋਈ ਨਿੱਕੀ ਜਿੰਨੀ ਵੀ ਚੀਜ਼ ਆ ਜਾਂਦੀ ਨਾ, ਉਹਦਾ ਵੀ ਬਹੁਤ ਜ਼ਿਆਦਾ ਚਾਅ ਚੜ੍ਹਿਆ, ਇਹ ਤਾਂ ਫੇਰ ਵੱਡੀ ਚੀਜ਼ ਹੀ।
ਮੇਰਾ ਪੁੱਤ ਗਿਆ ਸੌਂ, ਤੂੰ ਰਹਿ ਗਿਆ ਹੁਣ ਸੌਣ ਵਾਲਾ, ਹੈਂ ਸਿਕੰਦਰ? ਰੋਟੀ ਖਾ ਕੇ ਸੌਣਾ ਕਿ ਉਂਝ ਹੀ ਸੌਂ ਜਾਣਾ? ਟਰੈਕਟਰ ਚਲਾ ਕੇ ਥੱਕ ਗਿਆ ਹੋਣਾ। ਮੈਂ ਸਬਜ਼ੀ ਬਣਾਉਣ ਡਈ ਆਂ। ਖਾਣੀ ਰੋਟੀ?
ਇੱਥੇ ਬਸ ਮੇਰੀ ਸਬਜ਼ੀ ਨੂੰ ਤੜਕਾ ਲੱਗ ਗਿਆ ਸੀ। ਕੱਦੂ ਵਿੱਚ ਮੈਂ ਪਾ ਦਿੱਤੇ ਸੀ, ਪਾਣੀ ਵੀ ਥੋੜ੍ਹਾ ਜਿਹਾ ਪਾਤਾ ਕਿਉਂਕਿ ਤਰੀ ਜਿਹੀ ਵਾਲੀ ਨਾ ਹੋਵੇ ਸਬਜ਼ੀ, ਜ਼ਿਆਦਾ ਸੁੱਕੀ ਵੀ ਨਹੀਂ ਚੰਗੀ ਲੱਗਦੀ ਸਾਨੂੰ ਤਾਂ। ਮੈਨੂੰ ਤਰੀ ਤਰੀ ਜਿਹੀ ਵਾਲੀ, ਫਿਰ ਰੋਟੀ ਰੱਜ ਕੇ ਖਾਧੀ ਜਾਂਦੀ ਆ। ਅਤੇ ਬੱਚੇ ਆਪਣੇ ਹਾਲੇ ਵੀ ਟਰੈਕਟਰਾਂ ਨਾਲ ਖੇਡਣ ਡਏ ਸੀ ਅਤੇ ਥੱਕ ਹਾਰ ਕੇ ਬਸ ਸੌਣ ਹੀ ਵਾਲੇ ਹੁਣ। ਇੱਧਰ ਸਬਜ਼ੀ ਨੂੰ ਤੜਕਾ ਲਾ। ਸਿਕੰਦਰ ਜੀ, ਥੱਕ ਗਏ ਆਪਾਂ ਟਰੈਕਟਰ ਚਲਾ ਚਲਾ ਕੇ ਹੁਣ? 10 ਵੱਜ ਗਏ ਆ। 10। ਥੱਕ ਗਿਆ ਮੇਰਾ ਪੁੱਤ? ਰੋਟੀ ਖਾ ਕੇ ਸੋਣਾ? ਗੰਦਾ ਬੱਚਾ।
ਸ਼ਰਨ ਉਹ ਫੜਾਈ ਉੱਥੇ ਬੋਲ।
ਚਾ ਓਏ, ਆ ਵੇਲਾ ਪੈਰ ਮਾਰਦੇ ਵੀਡੀਓ ਬਣਾਉਂਦੀ ਤੇ। ਓਏ ਚਾ ਚਾ, ਲੜਾਈ ਹੋਣ ਲੱਗੀ।
ਆ ਕੀ ਲੱਗਾ? ਫੜਾਈ ਯਾਰ।
ਫੜਾਉਣੀ ਆ।
ਹੋਰ ਤਾਂ ਫਿਰ ਹੁਣ ਆ ਤੁਹਾਡੀ ਕੋਈ।
ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਤੇ ਤਰੀ ਜਿਹੀ ਵਾਲੀ ਬਹੁਤ ਟੇਸਟੀ ਲੱਗਦੀ ਆ ਸਾਨੂੰ। ਤੇ ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤੇ ਵੀਡੀਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼। ਸਾਰੇ ਜਣੇ ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਬਸ ਇੱਧਰ ਆਪਣਾ ਦੁੱਧ ਨੂੰ ਵੀ ਉਬਾਲ ਦਿੱਤਾ ਹੋਇਆ ਸੀ ਤੇ ਆਟਾ ਗੁੰਨ ਕੇ ਰੱਖ ਲਿਆ। ਹੁਣ ਬਸ ਫੁਲਕੇ ਬਣਾਉਣ ਵਾਲੇ ਆ। ਤੇ ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਅੱਜ, ਮੈਨੂੰ ਵੀ ਸੱਚੀ ਬਹੁਤ ਜ਼ਿਆਦਾ ਚਾਅ ਚੜ੍ਹਿਆ। ਆਪਾਂ ਮਿਲਦੇ ਹਾਂ ਫਿਰ ਨਿਊ।